ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਦੁਨੀਆ ਦੇ ਵਿੱਚ ਔਰਤਾਂ ਜ਼ਿਆਦੀਆਂ ਤੇ ਮਰਦ ਘੱਟ ਨੇ, ਤੇ ਔਰਤਾਂ ਮਰਦੀਆਂ ਵੀ ਘੱਟ ਨੇ।
ਹੂੰ।
ਪੁੱਛੋ ਕਿਉਂ?
ਕਿਉਂ?
ਕਿਉਂਕਿ ਮੇਕਅਪ। ਇਹ ਸਾਰੀ ਦਿਹਾੜੀ ਮੇਕਅਪ ਕਰਕੇ ਘੁੰਮਦੀਆਂ ਫਿਰਦੀਆਂ ਰਹਿੰਦੀਆਂ ਨੇ।
ਹੂੰ।
ਤੇ ਰਾਤ ਨੂੰ ਜਦੋਂ ਇਹ ਸੌਣ ਲੱਗਦੀਆਂ ਤੇ ਮੂੰਹ ਧੋ ਕੇ ਸੌਂ ਜਾਂਦੀਆਂ ਤੇ ਜਮਦੂਤ ਆਉਂਦਾ ਹੈ, ਉਹ ਵੇਖ ਕੇ ਭੁੱਲ ਜਾਂਦਾ ਹੈ। ਤਾਂ ਇਹ ਘੱਟ ਮਰਦੀਆਂ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਇਹ ਤਾਂ ਹੋਰ ਨੇ।
ਹਾਂਜੀ, ਦਾਰਾ ਸਿੰਘ ਇਹੀ ਹੈ?
ਹਾਂ, ਦੇਖਦਾ ਨੀ ਅੰਨ੍ਹਾ।
ਉਹ ਮੈਂ ਨਾ ਬੀਮੇ ਵਾਲਾ ਤੇ ਬੀਮਾ ਕਰਨਾ ਮੈਂ।
ਇਸ ਤਰ੍ਹਾਂ ਕਰ, ਉਹ ਉੱਥੇ ਘਰ ਜਾ ਤੇ ਜਾਂਦਿਆਂ ਇਹਨਾਂ ਮਿੱਟੀ ਪਾ ਜੀ, ਮੁਸ਼ਕ ਨਾ ਆਵੇ। ਆ ਵੀ ਕੀ ਚਾਹੀਦਾ ਜੀ?
ਮੈਨੂੰ ਆਪਦੀ ਘਰ ਵਾਲੀ ਨਾਲ ਲੜਨ ਵਾਸਤੇ ਹਿੰਮਤ, ਜਨੂੰਨ ਤੇ ਤਾਕਤ ਚਾਹੀਦੀ ਹੈ।
ਇਸ ਤਰ੍ਹਾਂ ਕਰ ਵੀ ਇਹਨੂੰ ਇੱਕ ਸੰਤਰੇ ਵਾਲਾ ਸੱਤਰ ਰੁਪਈਆਂ ਦਾ ਪਊਆ ਤੇ ਖਾਣ ਵਾਸਤੇ ਨਮਕੀਨ ਦੇ ਦੇ।
ਚਾਚਾ, ਮੈਂ ਇੰਜੀਨੀਅਰ ਬਣ ਗਿਆ।
ਅੱਛਾ, ਇੰਜੀਨੀਅਰ ਬਣਨ ਵਾਸਤੇ ਕੋਈ ਖੋਜਣਾ ਪੈਂਦਾ ਹੈ।
ਹਾਂ।
ਕੋਈ ਕੀਤੀ ਖੋਜ ਖਾਜ?
ਹਾਂ, ਮੈਂ ਨਾ ਕੰਧ ਦੇ ਆਰ ਪਾਰ ਦਿਸਣ ਲਾ ਦੇਣਾ।
ਕੀ? ਅੱਛਾ, ਉਹ ਕਿਵੇਂ?
ਹਾਂ, ਆ ਜਾ ਵਿਖਾਵਾਂ ਤੈਨੂੰ। ਆ ਵੇ,
ਓਏ ਤਾਂ ਮੋਰੇ ਥਾਣੀ ਦਿਸਦਾ ਹੈ।
ਦਿਸਦਾ ਤੇ ਹੈਗਾ ਨਾ।
ਕਮਾਲ ਦਾ ਇੰਜੀਨੀਅਰ ਹੈ। ਕਿਆ ਖਿੱਚ ਕੇ ਰੱਖ, ਖਿੱਚ ਕੇ ਕੰਮ ਨੂੰ।
ਹਾਂ ਜੀ ਹਾਂ।
ਹੋਰ ਖਿੱਚੀਏ ਤਾਂ ਉਹਦਾ ਕੰਮ।
ਹੋ ਰਹੀ ਹੈ।
ਤੈਨੂੰ ਇੱਕ ਖੁਸ਼ਖਬਰੀ ਦੇਣੀ ਹੈ ਨਾਲੇ।
ਅੱਛਾ, ਦੱਸ ਫਿਰ।
ਹਾਂ, ਗੁੱਸਾ ਤਾਂ ਨਹੀਂ ਕਰਦਾ?
ਨਹੀਂ ਨਹੀਂ, ਗੁੱਸਾ ਕਾਹਦਾ ਯਾਰ।
ਅੱਛਾ, ਤੇਰੇ ਪਿਓ ਦੀ ਸੈਟਿੰਗ ਦਾ ਪਤਾ ਲੱਗ ਗਿਆ ਹੈ।
ਹੈਂ?
ਹਾਂ ਹਾਂ,
ਅੱਛਾ, ਦੱਸ ਖਾਂ।
ਵੇਖ ਲੈ, ਗੁੱਸਾ ਨਾ ਕਰ ਲਈ।
ਨਹੀਂ ਨਹੀਂ, ਨਹੀਂ ਕਰਦਾ।
ਤੇਰੇ ਪਿਓ ਦੀ ਸੈਟਿੰਗ ਦਾ ਪਤਾ ਲੱਗ ਗਿਆ ਮੈਨੂੰ।
ਹੈਂ?
ਹਾਂ, ਕੀ ਦੱਸਾਂ?
ਦੱਸ ਫਿਰ। ਕੌਣ ਆ?
ਤੇਰੀ ਮੰਮੀ ਹੈ, ਹੋਰ ਕੌਣ ਹੈ? ਟੰਗ ਦੇ।
ਯਾਰ ਲੜਦੀ ਬੜੀ ਏ ਸਪਰੇ।
ਕੀ?
ਸਪਰੇ।
ਉਹ ਸਪਰੇਅ ਕਿਹੜੀ ਕੀਤੀ ਏ?
ਹੈਂ?
ਇਹ ਤਾਂ ਕਲੀ ਕੀਤੀ ਏ, ਤੈਨੂੰ ਖੁਰਖਰ ਪਈ ਜਾ, ਦਵਾਈ ਲੈ।
ਓਏ, ਕੁਛ ਖਾਣਾ ਈ?
ਹਾਂ।
ਆ ਖਾ ਲਾ।
ਇਹ ਕੋਈ ਖਾਣ ਵਾਲੀ ਚੀਜ਼ ਈ?
ਹੋਰ ਮੈਂ ਤੇਰੇ ਵਾਸਤੇ ਸਮੋਸੇ ਲਈ ਖੜਾ ਖੇਤ ਚ।
ਤੇ ਹੋਰ।
ਇਹ ਹੈ ਬੰਦ ਰਹੀ ਏ। ਵੇਖਦਾ ਪਿਆ ਨਾ?
ਹਾਂ।
ਬੜੀ ਮਿਹਨਤ ਲੱਗੀ ਏ ਤੇ ਮੇਰੀ, ਦਿਨ ਰਾਤ ਇੱਕ ਕਰਤਾ ਸੀ ਮੈਂ।
ਅੱਛਾ, ਬੜੀ ਬੜਾ ਪੈਸਾ ਲਾਇਆ ਯਾਰ ਫਿਰ ਤਾਂ ਇਹਦੇ ਤੂੰ।
ਹਾਂ, ਬੜੀ ਮਿਹਨਤ ਨਾਲ। ਨਹੀਂ, ਮੈਂ ਤਾਂ ਕੀ ਲਾਉਣਾ ਪੈਸਾ, ਮੈਂ ਤਾਂ ਉਲਟੇ ਕਮਾਏ ਇੱਥੋਂ।
ਅੱਛਾ, ਉਹ ਕਿਵੇਂ?
ਮੈਂ ਦਿਹਾੜੀ ਕਰਦਾ ਰਿਹਾ ਇੱਥੇ।
ਉਹ ਤੇਰਾ ਕੀ।
ਹਾਂ, ਮੈਂ ਤਾਂ ਕਮਾਏ ਆ ਉਲਟੇ।